ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਪਿੰਗਲ ਪਰਬਤ ਭਾਰ ਪਰੈ, ਖਲ ਚਤੁਰਭ ਕੀਤਾ। ਅੰਧਲੇ ਤ੍ਰੈ ਭਵਨ ਸੂਝਿਆ, ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ, ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ, ਸੁਨਹੁ ਮੇਰੇ ਮੀਤਾ। ਭਿਖਾਰੀਆਂ ਤੋਂ ਰਾਜੇ ਜੀ ਬਣਾਉਂਦਾ। ਦਰ ਸਤਿਗੁਰ ਬਾਜਾਂ ਵਾਲੇ ਦਾ। ਭਿਖਾਰੀਆਂ ਤੋਂ ਰਾਜੇ ਜੀ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ।
ਭਿਖਾਰੀਆਂ ਤੋਂ ਰਾਜੇ ਹੈ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ। ਭਿਖਾਰੀਆਂ ਤੋਂ ਰਾਜੇ ਹੈ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ।
ਭਿਖਾਰੀਆਂ ਤੋਂ ਰਾਜੇ ਹੈ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ। ਨੀ ਭਿਖਾਰੀਆਂ ਤੋਂ ਰਾਜੇ ਹੈ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ।
ਦਰ ਸਤਿਗੁਰ ਜੀ ਬਾਜਾਂ ਵਾਲੇ ਦਾ, ਦਰ ਸਤਿਗੁਰ ਜੀ ਬਾਜਾਂ ਵਾਲੇ ਦਾ।
ਦਰ ਸਤਿਗੁਰ ਜੀ ਹੋ
ਬਾਜਾਂ ਵਾਲੇ ਦਾ।
ਜੀ ਦਰ
ਸਤਿਗੁਰ ਜੀ ਬਾਜਾਂ ਵਾਲੇ ਦਾ।
ਜੀ ਦਰ ਸਤਿਗੁਰ ਜੀ ਹੋ ਬਾਜਾਂ ਵਾਲੇ ਦਾ। ਜੀ ਦਰ ਸਤਿਗੁਰ ਜੀ ਹੋ ਬਾਜਾਂ ਵਾਲੇ ਦਾ।
ਭਿਖਾਰੀਆਂ ਤੋਂ ਰਾਜੇ ਜੀ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ। ਹਾਂ, ਭਿਖਾਰੀਆਂ ਤੋਂ ਰਾਜੇ ਜੀ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ।
ਉਹ ਭਿਖਾਰੀਆਂ ਤੋਂ ਰਾਜੇ ਹੈ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ।
ਵਾਹਿਗੁਰੂ ਵਾਹਿਗੁਰੂ। ਵਾਹ ਭਾਈ।
ਉਹ ਭਿਖਾਰੀਆਂ ਤੋਂ ਰਾਜੇ ਹੈ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ।
ਭਿਖਾਰੀਆਂ ਤੋਂ ਰਾਜੇ ਹੈ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ। ਜੀ ਭਿਖਾਰੀਆਂ ਤੋਂ ਰਾਜੇ ਹੈ ਬਣਾਉਂਦਾ, ਦਰ ਸਤਿਗੁਰ ਬਾਜਾਂ ਵਾਲੇ ਦਾ।
ਦਰ ਸਤਿਗੁਰ ਜੀ ਬਾਜਾਂ ਵਾਲੇ ਦਾ, ਦਰ ਸਤਿਗੁਰ ਜੀ ਬਾਜਾਂ ਵਾਲੇ ਦਾ।
ਦਰ ਸਤਿਗੁਰ ਜੀ ਹੋ
ਬਾਜਾਂ ਵਾਲੇ ਦਾ।
ਦਰ ਸਤਿਗੁਰ ਜੀ ਬਾਜਾਂ ਵਾਲੇ ਦਾ।
ਦਰ ਸਤਿਗੁਰ ਜੀ ਹੋ ਬਾਜਾਂ ਵਾਲੇ ਦਾ। ਦਰ ਸਤਿਗੁਰ ਜੀ ਬਾਜਾਂ ਵਾਲੇ ਦਾ।
ਹਾਂਜੀ, ਪਿੰਗਲ ਪਰਬਤ ਪਾਰ ਪਰੇ, ਖਲ ਚਤੁਰ ਕੀਤਾ।
ਵਾਹਿਗੁਰੂ।
ਅੰਦਲੇ ਤ੍ਰੈ ਭਵਨ ਸੁਝਿਆ, ਗੁਰ ਭੇਟ ਪਨੀਤਾ। ਮਹਿਮਾ ਸਾਧੂ ਸੰਗ ਕੀ, ਮਹਿਮਾ ਸਾਧੂ ਸੰਗ ਕੀ,
ਵਾਹਿਗੁਰੂ।
ਸੁਣਿਓ ਮੇਰੇ ਮੀਤਾ। ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ,
ਮਹਿਮਾ ਸਾਧੂਆਂ ਦੇ ਸੰਗ ਦੀ।
ਵਾਹਿਗੁਰੂ।
ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ,
ਵਾਹਿਗੁਰੂ।
ਸਾਧੂਆਂ ਦੇ ਸੰਗ ਦੀ,
ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ ਜੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ। ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ, ਮਹਿਮਾ
ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ।
ਅੰਦਲੇ ਤ੍ਰੈ ਪਵਨ ਸੂਝਿਆ, ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਦੀਨ ਦੁਨੀਆ ਦੇ ਮਾਲਕ, ਬਾਲੀ ਕੁਲ ਆਲਮ, ਸਰਬ ਏਕ ਨਾਇਕ, ਸਰਬ ਸਾਂਝੀਵਾਲਤਾ ਦੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਸਤ ਸੰਗਤ ਦਾ ਲਾਹਾ ਲੈ ਰਹੇ ਹਾਂ। ਸਤਸੰਗੀ ਜਨੋ, ਵੱਡੇ ਭਾਗਾਂ ਵਾਲੇ ਹਾਂ। ਉੱਤਮ ਕਰਮ ਨੇ। ਇਹ ਤੇ ਗੁਰਬਾਣੀ ਕਹਿ ਰਹੀ ਹੈ। ਵਾਹਿਗੁਰੂ। ਬਾਣੀ ਕਹਿੰਦੀ ਹੈ, ਭਾਗ ਠੜੈ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਵੱਡੇ ਭਾਗ ਨੇ। ਜਿੰਨਾ ਚਿਰ ਭਾਈ ਸਾਹਿਬ ਨਹੀਂ ਆਉਂਦੇ, ਇਕਾਗਰਤਾ ਬਣਾ ਕੇ ਰੱਖਿਓ। ਇਹ ਸਮਾਂ ਵਾਰ-ਵਾਰ ਨਹੀਂ ਮਿਲਣਾ। ਸਤ ਸੰਗਤ ਦਾ ਸਮਾਂ ਤੇ ਮਨੁੱਖਾ ਸਰੀਰ, ਇਹ ਤੇ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਮਨੁੱਖਾ ਸਰੀਰ, ਮਨੁੱਖਾ ਦੇਹ ਉੱਤਮ ਕਰਮਾਂ ਦੇ ਨਾਲ ਮਿਲੀ ਹੈ। ਆਪ ਜੀ ਉਹ ਗੁਰਦੇਵ ਧੰਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਨਿਮਾਣਿਆਂ ਨੂੰ ਮਾਣ ਦੇਣ ਵਾਲੇ ਗੁਰੂ, ਭਿਖਾਰੀਆਂ ਨੂੰ ਰਾਜੇ ਬਣਾਉਣ ਵਾਲੇ, ਉਹ ਸਾਹਿਬ ਦੀਆਂ ਬਾਤਾਂ ਪੈ ਰਹੀਆਂ ਸਨ। ਗੁਰੂ ਨਾਨਕ ਦੀ ਹਰ ਇੱਕ ਜੋਤ ਨੇ, ਭਾਵੇਂ ਉਹ ਪਹਿਲਾ ਸਰੂਪ ਹੈ, ਭਾਵੇਂ ਦੂਸਰੀ ਜੋਤ ਹੈ, ਭਾਵੇਂ ਤੀਸਰੇ ਪਾਤਸ਼ਾਹ, ਚੌਥੇ ਪਾਤਸ਼ਾਹ, ਇੱਦਾਂ ਜਿਹੜਾ ਵੀ ਗੁਰੂ ਨਾਨਕ ਦੀ ਜੋਤ ਦੇ ਨਾਲ ਜੁੜਿਆ ਨਾ, ਸੱਚ ਕਰਕੇ ਜਾਣਿਓ, ਉਹ ਕਦੇ ਖਾਲੀ ਨਹੀਂ ਗਿਆ। ਬਖਸ਼ਿਸ਼ਾਂ, ਗੁਰੂ ਨਾਨਕ ਦੀਆਂ ਰਹਿਮਤਾਂ, ਗੁਰੂ ਨਾਨਕ ਦੀ ਕਿਰਪਾ ਵਰਤਦੀ ਹੈ। ਇਹ ਉਹਨਾਂ ਤੇ ਵਰਤਦੀ ਹੈ ਗੁਰੂ ਨਾਨਕ ਦੀ ਕਿਰਪਾ ਜਿਹੜੇ ਮਨ ਕਰਕੇ ਜੁੜ ਜਾਂਦੇ ਨੇ। ਵਰਦੀ ਪਾ ਲੈਣਾ ਗੁਰੂ ਨਾਨਕ ਦੇ ਸਕੂਲ ਦੀ ਵੱਖਰੀ ਗੱਲ ਹੈ, ਸਮਰਪਿਤ ਹੋ ਜਾਣਾ ਗੁਰੂ ਨਾਨਕ ਨੂੰ, ਇਹ ਆਨੰਦ ਵੱਖਰਾ ਹੈ। ਆਖੋ ਸਤਿਨਾਮ। ਜਿਹੜੇ ਐ ਸਮਰਪਿਤ ਹੋ ਗਏ ਨਾ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਉਹਨਾਂ ਨੂੰ ਪਤਾ ਹੈ ਫਿਰ ਅਨਹਦ ਰਸ ਕੀ ਹੁੰਦਾ ਹੈ। ਬੋਲੋ ਸਤਿਨਾਮ। ਇੱਥੇ ਗੱਲਾਂ ਤੇ ਆਪਾਂ ਅਨਹਦ ਦੀਆਂ ਕਰਦੇ ਹਾਂ।
ਗੱਲਾਂ ਤੇ ਆਪਾਂ ਆਤਮਿਕ ਆਨੰਦ ਦੀਆਂ ਕਰ ਲੈਂਦੇ ਆ ਚੰਮ ਦੀ ਜਿੱਭਾ ਦੇ ਨਾਲ, ਪਰ ਆਤਮਿਕ ਆਨੰਦ, ਅਨਹਦ ਦਾ ਆਨੰਦ ਇਹ ਤੇ ਚਾਖਿਆਂ ਤੋਂ ਹੀ ਪਤਾ ਲੱਗੇਗਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਕਈ ਵਾਰੀ ਸਵਾਲ ਆਉਂਦਾ ਵੀ ਬਾਣੀ ਪੜ੍ਹਦੇ ਆ, ਕਥਾ ਵੀ ਸੁਣਦੇ ਆ, ਆਨੰਦ ਨਹੀਂ ਆਉਂਦਾ। ਬਾਣੀ ਪੜ੍ਹਦੇ ਆ, ਕਥਾ ਸੁਣਦੇ ਆ, ਆਨੰਦ ਤਦੇ ਆਊਗਾ ਜੇ ਇੱਥੇ ਟਿਕਾਂਗੇ। ਹੁਣ ਵੇਖਿਆ ਸੀ, ਮੇਰਾ ਖਿਆਲ ਆ ਵੀ ਚਲੋ ਇਸ਼ਾਰਾ ਹੋਇਆ ਹੋਵੇਗਾ, ਭਾਵੇਂ ਜਾਂ ਜਿੱਦਾਂ ਮਰਜ਼ੀ, ਜਾਂ ਪ੍ਰਬੰਧਕਾਂ ਵੱਲੋਂ ਬੇਨਤੀ ਹੋਈ ਹੋਣੀ ਭਾਈ ਆਜੋ ਲੰਗਰ ਵੱਲ ਨੂੰ। ਆ ਵੇਖੋ ਸਾਰੇ ਉੱਧਰ ਨੂੰ ਹੋ ਗਏ ਨੇ। ਇਹਦਾ ਮਤਲਬ ਅਸੀਂ ਤੇ ਪਦਾਰਥਾਂ ਤੱਕ ਸੀਮਤ ਖੜੇ ਆ, ਅਨਹਦ ਤੱਕ ਕੋਈ ਵਿਰਲਾ ਪਹੁੰਚਦਾ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰਬਾਣੀ ਦੀ ਵਿਚਾਰ ਦਾ, ਗੁਰ ਸ਼ਬਦ ਦਾ ਲਾਹਾ ਉਹ ਲੈਣਗੇ ਜਿਹੜੇ ਗੁਰੂ ਨੂੰ ਸਮਰਪਿਤ ਹੋ ਕੇ, ਜਿਨ੍ਹਾਂ ਦੇ ਮਨ ਦਾ ਖਿਆਲ ਹੈ ਕਿ ਚੌਥੇ ਪਾਤਸ਼ਾਹ ਦਾ ਪ੍ਰਕਾਸ਼ ਹੈ, ਅੱਜ ਲਾਹਾ ਲੈਣਾ, ਅੱਜ ਆਨੰਦ ਲੈਣਾ ਹੈ। ਜਿਹੜਿਆਂ ਦੇ ਮਨ 'ਚ ਹੈ ਨਾ ਗੁਰਦੁਆਰੇ ਅਖੰਡ ਪਾਠ ਹੋਇਆ ਲੰਗਰ ਲੱਗੂਗਾ, ਕੋਈ ਕਹਿੰਦਾ ਜਲੇਬੀਆਂ ਚੱਲਣਗੀਆਂ, ਕੋਈ ਕਹਿੰਦਾ ਉੱਥੇ ਮਟਰ ਪਨੀਰ ਬਣਿਆ, ਇਹ ਤੇ ਦੁਨਿਆਵੀ ਪਦਾਰਥ ਨੇ, ਇਹ ਤਾਂ ਆਨੰਦ ਹੋਣ ਸਕਿਆ, ਸ਼ਾਮ ਨੂੰ ਫੇਰ ਭੁੱਖ ਵਿਆਪੇਗੀ। ਬੋਲੋ ਸਤਨਾਮ। ਪਰ ਅਨਹਦ ਦਾ ਜਿਹੜਾ ਆਨੰਦ ਹੈ, ਜਿਹੜਾ ਉਹ ਆਨੰਦ ਮਾਣ ਲੈਂਦਾ, ਬਾਣੀ ਕਹਿੰਦੀ ਹੈ ਸਤਿਗੁਰੂ ਦੀ ਸ਼ਬਦ ਦਾ ਆਨੰਦ ਇਹੋ ਜਿਹਾ, ਸਾਰੀਆਂ ਭੁੱਖਾਂ ਮਿਟ ਜਾਂਦੀਆਂ ਨੇ। ਬੋਲੋ ਸਤਨਾਮ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਮਿਟ ਜਾਂਦੀਆਂ ਨੇ ਸੱਜਣਾ ਭੁੱਖਾਂ, ਜੇ ਮਨ ਕਰਕੇ ਜੁੜੇਗਾ ਭਲਿਆ। ਆਓ ਪਿਆਰਿਓ, ਗੱਲ ਚੱਲ ਰਹੀ ਸੀ, ਗੁਰੂ ਦੀਆਂ ਬਾਤਾਂ ਪੈ ਰਹੀਆਂ ਸੀ। ਗੁਰੂ ਭਿਖਾਰੀਆਂ ਨੂੰ, ਗੁਰੂ ਕੰਗਾਲਾਂ ਨੂੰ ਰਾਜੇ ਬਣਾ ਦਿੰਦਾ, ਇਹ ਸੱਚ ਹੈ। ਪਰ ਇੱਥੇ ਕਈ ਵਾਰੀ ਕੁਐਸਚਨ ਵੀ ਪੈਦਾ ਹੁੰਦਾ ਵੀ ਇੰਨਾ ਇੰਨਾ ਸਮਾਂ ਤੇ ਆਪਾਂ ਨੂੰ ਬਾਣੀ ਪੜ੍ਹਦਿਆਂ ਨੂੰ ਹੋ ਗਏ ਨਾ, ਕੀਰਤਨ ਕਰਦਿਆਂ ਨੂੰ ਕਿੰਨਾ ਕਿੰਨਾ ਸਮਾਂ ਹੋ ਗਿਆ, ਆਪਾਂ ਤੇ ਉੱਥੇ ਹੀ ਹੈ। ਅਸੀਂ ਤੇ ਸਵਾਰਥ ਵਾਸਤੇ ਪੜ੍ਹਦੇ ਹਾਂ। ਬੋਲੋ ਸਤਨਾਮ। ਆ ਬਾਬੇ ਦਾ ਬਾਜਾ ਓਨਾ ਚਿਰ ਵੱਜੇਗਾ ਜਿੰਨਾ ਚਿਰ ਤੁਸੀਂ ਆਉਂਦੇ ਰਹੋਗੇ। ਸੱਚ ਹੈ ਇਹ ਗੱਲ। ਅਸੀਂ ਤਾਂ ਸਵਾਰਥੀ ਹਾਂ ਭਾਈ, ਸਵਾਰਥ ਦੇ ਮਾਰੇ ਬਾਣੀ ਪੜ੍ਹਦੇ, ਕੋਈ ਸਵਾਰਥ ਦਾ ਮਾਰਾ, ਕੋਈ ਆਪਣੇ ਬੱਚੇ ਪਾਲਣ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੈ ਧਰਤੀ ਨਾਲ, ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਪਰ ਜਿੱਦੇ ਮਨ ਕਰਕੇ ਬਾਣੀ ਪੜ੍ਹੀ ਨਾ, ਉਧਰ ਫਿਰ ਇੱਧਰ ਧਿਆਨ ਨਹੀਂ, ਫਿਰ ਸੁਰਤ ਉੱਥੇ ਜੁੜੇਗੀ। ਬੋਲੋ ਸਤਨਾਮ।
ਉਦੋਂ ਮਨ ਉੱਥੇ ਜੁੜੇਗਾ, ਟਿਕੇਗਾ ਮਨ। ਹੁਣ ਤੱਕ ਤੇ ਸੱਚ ਕਰਕੇ ਜਾਣਿਓ, ਅੱਜ ਦਾ ਜਿਹੜਾ ਦੌਰ ਚੱਲ ਰਿਹਾ ਨਾ, ਸਾਡੇ ਮਨਾਂ ਦੇ ਵਿੱਚ ਇੰਨਾ ਕੁ ਕਿੰਤੂ ਪਰੰਤੂ ਭਰ ਦਿੱਤਾ, ਹਰ ਇੱਕ ਗੱਲ ਦੇ ਉੱਤੇ ਕਿੰਤੂ ਪਰੰਤੂ, ਹਰ ਇੱਕ ਗੱਲ ਦੇ ਉੱਤੇ ਟਿੱਕਾ ਟਿੱਪਣੀ। ਕਿਉਂ? ਅਸੀਂ ਪੜ੍ਹ ਬਹੁਤੇ ਗਏ। ਬੋਲੋ ਸਤਨਾਮ। ਹੁਣ ਤੇ ਹਰ ਇੱਕ ਜੇਬ ਦੇ ਵਿੱਚ ਪਾਈ ਫਿਰਦਾ, ਮਾਫ ਕਰਨਾ, ਬਾਣੀ ਹਰ ਕੋਈ ਜੇਬ 'ਚ ਪਾਈ ਫਿਰਦਾ। ਪੜ੍ਹ ਗਏ ਅਸੀਂ ਬਹੁਤੇ। ਉਹ ਸਰਧਾ ਨਹੀਂ ਰਹੀ ਗੁਰੂ ਪ੍ਰਤੀ, ਉਹ ਭਾਵਨਾ ਨਹੀਂ ਰਹੀ। ਜੇ ਕਿਤੇ ਸੱਚ ਕਰਕੇ ਜਾਣੀ ਉਹ ਸਰਧਾ, ਜਿਵੇਂ ਭਾਈ ਸੋਮਾ ਸਾਹਿਬ ਦੀ ਗੱਲ ਕਰ ਰਹੇ ਸਨ, ਕਿਤੇ ਉਹ ਸਰਧਾ ਬਣ ਜਾਵੇ। ਅੱਜ ਵੀ ਗੁਰੂ ਉਹੀ ਨਜ਼ਰਾਂ ਨੇ, ਅੱਜ ਵੀ ਗੁਰੂ ਦੀ ਉਹੀ ਮਿਹਰ ਹੈ, ਕਰਦਾ ਗੁਰੂ। ਕਿਵੇਂ ਇੱਕ ਆਮ ਅੱਖਰ ਜੋੜ ਜੋੜ ਕੇ ਕਵਿਤਾ ਲਿਖਣ ਵਾਲੇ ਨੂੰ ਗੁਰੂ ਰਾਜਾ ਬਣਾ ਦਿੰਦਾ, ਪਰ ਉਹਦੀ ਨਜ਼ਰ ਦੇ ਵਿੱਚ ਆ। ਜਦੋਂ ਜਿੰਨਾ ਚਿਰ ਉਹਦੀ ਨਜ਼ਰ ਵਿੱਚ ਨਹੀਂ ਨਾ, ਓਨਾ ਚਿਰ ਗੱਲ ਨਹੀਂ। ਆਓ ਮਨ ਕਰਕੇ ਸੁਰਤ ਜੋੜਿਓ। ਆਪਾਂ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਸੰਬੰਧੀ ਵਿਚਾਰਾਂ ਭਾਈ ਸਾਹਿਬ ਤੋਂ ਸੁਣਾਂਗੇ। ਕਿਉਂ? ਪ੍ਰਮੁੱਖਤਾ ਤੌਰ ਤੇ ਆਪਾਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਹੈ। ਆ ਰਹੇ ਨੇ ਭਾਈ ਸਾਹਿਬ। ਆਪਾਂ ਉਹਨਾਂ ਦੇ ਮੁਖਾਰਬੰਦ ਤੋਂ ਅੰਮ੍ਰਿਤਮਈ ਵਚਨ ਸੁਣਨੇ ਹਨ। ਵਿਚਾਰਾਂ ਆਪਾਂ ਕਰੀਏ ਕਿ ਕਿਵੇਂ ਗੁਰੂ ਰਾਜਾ ਬਣਾਉਂਦਾ। ਗੁਰੂ ਦੀ ਨਜ਼ਰ 'ਚ ਆ ਕੇ ਤਾਂ ਵੇਖ ਸਿੱਖਾ, ਐਵੇਂ ਬਾਹਰ ਦਰ ਦਰ ਦੀਆਂ ਠੋਕਰਾਂ ਖਾਨਾ ਫਿਰਦਾ। ਅੱਜ ਤੇ ਸੱਚ ਕਰਕੇ ਜਾਣਿਓ, ਅੱਜ ਦੇ ਸਿੱਖ ਦੇ ਤਾਂ ਬਾਬੇ ਹੀ ਪਤਾ ਨਹੀਂ ਕਿੰਨੇ ਕੁ ਨੇ। ਕੋਈ 10ਵੀਂ ਵਾਲਾ ਲਈ ਫਿਰਦਾ, ਕੋਈ 14 ਵਾਲਾ, ਕੋਈ ਪੁੰਨੇ ਵਾਲਾ, ਕੋਈ ਪੰਜਵੀਂ ਵਾਲਾ, ਕੋਈ ਪਤਾ ਨਹੀਂ ਕਿੰਨੇ ਕੁ ਬਾਬੇ ਨੇ ਸਿੱਖ ਦੇ। ਸਾਡਾ ਬਾਬਾ ਇੱਕੋ ਹੀ ਹੈ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਇੱਥੇ ਕਿਆ ਕਰਾ ਕੇ ਸਭਨਾ ਜੀਆਂ ਕਾ ਇੱਕ ਦਾਤਾ। ਕਿਤੇ ਆ ਤਾਂ ਜਾ ਉਹਦੀ ਨਜ਼ਰ ਦੇ ਵਿੱਚ ਸੱਜਣਾ, ਕਿੰਤੂ ਪਰੰਤੂ ਛੱਡ ਦੇ, ਬੇਕਾਰ ਛੱਡ ਦੇ। ਗੁਰੂ ਕੀ ਨਹੀਂ ਕਰ ਸਕਦਾ? ਮਿਰਤਕ ਕੋ ਜੀਵਾਲਨ ਹਾਰ, ਭੂਖੇ ਕੋ ਦੇਵਤ ਆਧਾਰ। ਗੁਰੂ ਮੁਰਦਿਆਂ ਦੇ ਜਿਉਂਦਾ ਕਰ ਸਕਦਾ। ਗੁਰੂ ਸਮਰੱਥ ਹੈ, ਗੁਰੂ ਸਰਬ ਕਲਾ ਸੰਪੂਰਨ ਹੈ। ਤੇ ਗੁਰੂ ਤੇ ਕਿਤੇ ਸ਼ੰਕਾ ਨਾ ਕਰੀਂ। ਗੁਰੂ ਐ ਨਹੀਂ ਕਰ ਸਕਦਾ, ਗੁਰੂ ਸਭ ਕੁਝ ਕਰ ਸਕਦਾ। ਆਓ, ਅਨੰਦਪੁਰ ਸਾਹਿਬ ਦੀ ਧਰਤੀ ਹੈ, ਕਲਗੀਆਂ ਵਾਲੇ ਪਾਤਸ਼ਾਹ ਸੰਗਤਾਂ ਨੂੰ ਨਜ਼ਰਾਂ ਦੇ ਨਾਲ ਨਿਹਾਲ ਕਰਦੇ ਨੇ। ਪਾਤਸ਼ਾਹ ਨੇ ਨਾ ਆ ਜਿਵੇਂ ਹੁਣ ਕਥਾ ਕੀਰਤਨ ਦਰਬਾਰ ਰੱਖਿਆ ਸਮੂਹ ਜਾਨੀ ਪੱਤੀ ਵਾਲੀ ਸੰਗਤ ਨੇ, ਮੌੜਾਂ ਦੀ ਸੰਗਤ ਨੇ, ਇੱਦਾਂ ਨਾ ਪਾਤਸ਼ਾਹ ਨੇ ਕਵੀ ਦਰਬਾਰ ਰੱਖਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਕਵੀ ਦਰਬਾਰ ਕਟੌਚ ਦੀ ਰਿਆਸਤ ਦੇ ਵਿੱਚੋਂ ਇੱਕ ਕਵੀ ਆਇਆ ਪਾਤਸ਼ਾਹ ਦੀ ਚਰਨ ਸਰਨ ਦੇ ਵਿੱਚ। ਅੱਖਰ ਜੋੜ ਜੋੜ ਕੇ ਨਾ ਕਵਿਤਾਵਾਂ ਲਿਖਦਾ। ਲੋਕੀ ਮਜ਼ਾਕ ਕਰਦੇ ਨੇ ਉਹਨੂੰ, ਲੋਕੀ ਉਹਦਾ ਹਾਸਾ ਠੱਠਾ ਕਰਦੇ ਹਨ। ਮੈਲੇ ਕਚੈਲੇ ਜਿਹੇ ਕੱਪੜੇ ਨੇ। ਅੱਜ ਕੱਲ੍ਹ ਆਪਾਂ ਬੇਸ ਵੇਖਦੇ ਹਾਂ ਨਾ, ਭੇਖ ਵੇਖਦੇ ਹਾਂ, ਵੇਸ ਵੇਖਦੇ ਹਾਂ, ਅੰਦਰ ਨਹੀਂ ਵੇਖਦੇ। ਆਇਆ ਜਦੋਂ ਅਨੰਦਪੁਰ ਸਾਹਿਬ ਨਾ, ਪੁੱਛਦਾ ਏ, ਬਾਜਾਂ ਵਾਲੇ ਨੇ ਕਵੀ ਦਰਬਾਰ ਕਰਾਇਆ? ਉਹ ਕਹਿੰਦੇ ਵੀ ਹਾਂ। ਤੈਨੂੰ ਕੀ ਲੋੜ ਪੈ ਗਈ? ਕਹਿੰਦਾ ਮੈਂ ਕਵੀ ਹਾਂ। ਉਹ ਵੇਖ ਕੇ ਹੱਸਦੇ ਨੇ, ਕਹਿੰਦੇ ਤੇਰੇ ਵਰਗਾ ਕਵੀ ਹੁੰਦਾ? ਕਹਿੰਦਾ ਮੈਂ ਕਵੀ ਹਾਂ। ਭਾਈ ਸਾਹਿਬ ਪਹੁੰਚ ਚੁੱਕੇ ਨੇ, ਸੰਗਤ ਨੂੰ ਬੇਨਤੀ ਹੈ ਭਾਈ ਦਰਬਾਰ ਸਾਹਿਬ ਵਿੱਚ ਪਹੁੰਚੋ। ਆਪਣੇ ਕੋਲ ਉਹ ਪੰਥ ਦੀ ਪ੍ਰਸਿੱਧ ਮਹਾਨ ਸ਼ਖਸੀਅਤ ਵਿਸ਼ੇਸ਼ ਤੌਰ ਤੇ ਆਈ ਰਹੇ ਨੇ, ਇਸ ਕਰਕੇ ਵੱਧ ਚੜ੍ਹ ਕੇ ਸੰਗਤਾਂ ਭਾਈ ਦਰਬਾਰ ਦੇ ਵਿੱਚ ਪਹੁੰਚ ਕੇ ਲਾਹਾ ਲਓ। ਆਓ ਪਿਆਰਿਓ। ਕਹਿੰਦੇ ਤੇਰੇ ਵਰਗੇ ਕਵੀ ਹੁੰਦੇ ਨੇ? ਉਹ ਕਹਿੰਦਾ ਮੈਂ ਕਵੀ ਹਾਂ, ਮੈਨੂੰ ਕਿਰਪਾ ਕਰ ਦਿਓ, ਗੁਰੂ ਸਾਹਿਬ ਨੂੰ ਮਿਲਾ ਦਿਓ। ਮਜ਼ਾਕ ਕਰਦੇ ਨੇ, ਹਾਸਾ ਕਰਦੇ ਨੇ, ਪਰ ਇੱਕ ਗੁਰਸਿੱਖ ਦਇਆਵਾਨ ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਮੈਂ ਗੁਰੂ ਸਾਹਿਬਾਂ ਨੂੰ ਮਿਲਾਵਾਂਗਾ। ਇੱਦਾਂ ਹੀ ਹੋਇਆ, ਗੁਰੂ ਸਾਹਿਬਾਂ ਦਾ ਕਵੀ ਦਰਬਾਰ ਲੱਗ ਗਿਆ ਤੇ ਕਵੀ ਬੈਠੇ ਨੇ, ਵੱਡੇ ਵੱਡੇ ਮਹਾਨ ਹਸਤੀਆਂ ਬੈਠੀਆਂ ਨੇ, ਵਿਦਵਾਨ ਬੈਠੇ ਨੇ। ਗੁਰੂ ਸਾਹਿਬਾਂ ਦੀ ਗੋਦ ਦੇ ਵਿੱਚ, ਹਜ਼ੂਰੀ ਦੇ ਵਿੱਚ ਜਦੋਂ ਪਹੁੰਚਿਆ ਨਾ, ਬੇਨਤੀ ਕੀਤੀ, ਪਾਤਸ਼ਾਹ ਕਵੀ ਆ। ਮਹਾਰਾਜ ਕਹਿੰਦੇ ਕਿੱਥੋਂ ਆਇਆ? ਕਟੌਚ ਦੀ ਰਿਆਸਤ ਤੋਂ। ਪਾਤਸ਼ਾਹ ਪੁੱਛਦੇ ਨੇ ਕਲਗੀਧਰ ਦਸ਼ਮੇਸ਼ ਜੀ, ਕਹਿੰਦੇ ਨਾਮ ਕੀ ਹੈ? ਹੱਥ ਜੋੜ ਕੇ ਆਂਦਾ ਏ, ਪਾਤਸ਼ਾਹ ਨਾਮ ਤੇ ਅਮੀਰਾਂ ਦੇ ਹੁੰਦੇ ਨੇ, ਗਰੀਬਾਂ ਦਾ ਕਾਹਦਾ ਨਾਮ ਹੈ? ਅਮੀਰਾਂ ਦੇ ਨਾਮ ਹੁੰਦੇ ਨੇ। ਮਹਾਰਾਜ ਕਹਿੰਦੇ ਨਹੀਂ, ਕੋਈ ਤਾਂ ਨਾਮ ਹੋਣਾ ਹੈ ਭਾਈ, ਮਾਤਾ ਪਿਤਾ ਦਾ ਕੋਈ ਤੇ ਨਾਮ ਰੱਖਿਆ ਹੋਣਾ ਹੈ। ਮਹਾਰਾਜ, ਮਾਤਾ ਪਿਤਾ ਨੇ ਤੇ ਨਾਮ ਹੰਸ ਰਾਜ ਰੱਖਿਆ, ਪਰ ਲੋਕੀ ਮੈਨੂੰ ਹੰਸੂ ਹੰਸੂ ਕਹਿੰਦੇ ਨੇ। ਤੇ ਕਲਗੀਧਰ ਜੀ ਮੁਸਕਰਾ ਕੇ ਕਹਿਣ ਲੱਗੇ, ਕਵੀ ਹੰਸਰਾਜ ਜੀ ਕੁਝ ਸੁਣਾਓ। ਪਹਿਲੀ ਕਵਿਤਾ ਸੁਣਾਈ ਕਵੀ ਹੰਸਰਾਜ ਜੀ ਨੇ। ਸਤਿਗੁਰੂ ਦਇਆ ਦੇ ਸਾਗਰ, ਨਜ਼ਰਾਂ ਜਦੋਂ ਕਵੀ ਹੰਸਰਾਜ ਜੀ ਤੇ ਪਈਆਂ, ਮਨ ਨਦਰੀ ਨਜ਼ਰ ਨਿਹਾਲ ਹੋ ਗਿਆ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਜੀ ਫਿਰ ਕਹਿੰਦੇ ਨੇ, ਕਵੀ ਹੰਸਰਾਜ ਜੀ ਕੁਝ ਹੋਰ ਸੁਣਾਓ। ਇੱਦਾਂ ਹੀ ਕਵਿਤਾ ਸੰਪੂਰਨ ਕਰਨ ਲੱਗਦਾ ਜਦੋਂ, ਫਿਰ ਕਹਿੰਦੇ ਹੋਰ ਸੁਣਾਓ ਕੁਝ। ਇੱਦਾਂ ਸੁਣਾਉਂਦੇ ਗਏ। ਉਸ ਦਿਨ ਦਾ ਕਵੀ ਦਰਬਾਰ ਨਾ ਕਵੀ ਹੰਸਰਾਜ ਜੀ ਨੇ ਲਾਇਆ। ਤੇ ਸਤਿਗੁਰੂ ਜੀ ਆਂਹਦੇ ਨੇ ਆਪਣੇ ਖਜ਼ਾਨਚੀ ਰਾਮ ਜੀ ਚੰਦ ਨੂੰ, ਕਹਿੰਦੇ ਨੇ ਖਜ਼ਾਨਾ ਖਾਲੀ ਕਰ ਦਿਓ। ਵੇਖੋ, ਖਜ਼ਾਨਾ ਖਾਲੀ ਕਰ ਦਿਓ। ਉਸ ਵਕਤ ਕਹਿੰਦੇ 18,000 ਰਜਤ ਪਨ ਅੱਗੇ ਲਿਆ ਕੇ ਰੱਖ ਦਿੱਤੀਆਂ ਮੋਹਰਾਂ। ਤੇ ਮਹਾਰਾਜ ਕਹਿੰਦੇ ਇੱਥੇ ਹੀ ਬਸ ਨਹੀਂ, 11 ਘੋੜਾ ਸਵਾਰ, ਇੱਕ ਸੋਹਣਾ ਬੜਮੁੱਲਾ ਹਾਥੀ ਪਾਲਕੀ ਤੇ ਨਗਾਰਾ ਮਹਾਰਾਜ ਨੇ ਬਖਸ਼ਿਸ਼ ਕੀਤਾ। ਤੇ ਕਵੀ ਹੰਸਰਾਜ ਜੀ ਨੇ ਹੱਥ ਜੋੜ ਲਏ, ਕਹਿੰਦਾ ਪਾਤਸ਼ਾਹ ਮੈਂ ਤੇ ਟਕੇ ਦੋ ਟਕਿਆਂ ਦਾ ਕਵੀ ਆਂ, ਮੈਂ ਤੇ ਟਕੇ ਦੋ ਟਕਿਆਂ ਦਾ ਕਵੀ ਆਂ, ਇਹ ਤੇ ਏਡੀਆਂ ਬਖਸ਼ਿਸ਼ਾਂ। ਮਹਾਰਾਜ ਕਹਿੰਦੇ ਨੇ ਇਹ ਤੇ ਥੋੜ੍ਹੀ ਜਿਹੀ ਭੇਟਾ ਹੈ, ਇਹ ਤੇ ਤੁਸਕ ਭੇਟਾ ਹੈ। ਮਹਾਰਾਜ ਕਿਰਪਾ ਕਰ ਦਿਓ, ਆਪ ਜੀ ਤੋਂ ਕੁਝ ਮੰਗਣ ਲੱਗੇ ਆ। ਕੀ ਮੰਗਿਆ ਕਵੀ ਹੰਸਰਾਜ ਜੀ ਨੇ? ਹੰਸਰਾਜ ਜੀ ਕਹਿੰਦੇ ਨੇ ਕੁਝ ਮੰਗਣ ਲੱਗੇ ਆ ਪਾਤਸ਼ਾਹ। ਮਹਾਰਾਜ ਕਹਿੰਦੇ ਮੰਗੋ, ਕਿਰਪਾ ਕਰ ਦਿਓ ਮਹਾਰਾਜ, ਆਹ ਭੇਟਾ ਮੈਂ ਮੰਗੀ ਨਹੀਂ, ਤੁਸੀਂ ਦਿੱਤੀ ਹੈ। 11 ਘੋੜੇ ਤੁਸੀਂ ਦਿੱਤੇ ਨੇ, ਘੋੜ ਸਵਾਰ ਤੁਸੀਂ ਦਿੱਤਾ, ਸੋਹਣਾ ਹਾਥੀ ਤੁਸੀਂ ਦਿੱਤਾ, ਮੈਂ ਮੰਗਿਆ ਨਹੀਂ, ਪਰ ਕਿਰਪਾ ਕਰਦੇ ਜੋ ਹੁਣ ਚੀਜ਼ ਮੰਗਣ ਲੱਗਿਆ ਨਾ, ਨਾ ਨਾ ਕਰਿਓ। ਮਹਾਰਾਜ ਕਹਿੰਦੇ ਮੰਗ ਤੇ ਸਹੀ। ਮਹਾਰਾਜ ਕਿਰਪਾ ਕਰ ਦਿਓ, ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ ਦਿਓ। ਬੋਲੋ ਸਤਨਾਮ। ਆਪਣੇ ਚਰਨਾਂ 'ਚ ਜਗ੍ਹਾ ਦੇ ਦਿਓ। ਪਾਤਸ਼ਾਹ ਕਹਿੰਦੇ ਨੇ ਕਵੀ ਹੰਸਰਾਜ ਜੀ ਤੁਹਾਡੇ ਵਾਸਤੇ ਗੁਰੂ ਨਾਨਕ ਦਾ ਦਰ ਸਦਾ ਹੀ ਖੁੱਲ੍ਹਾ ਹੈ, ਪਰ ਜਦੋਂ ਆਵੋ ਤੇ ਰਾਜਿਆਂ ਵਾਂਗ ਆਇਆ ਕਰੋ। ਬੋਲੋ ਸਤਨਾਮ। ਤੇ ਗੁਰਮੁਖ ਪਿਆਰੇ ਆਓ, ਇਤਿਹਾਸ ਬੜਾ ਲੰਮਾ ਚੌੜਾ ਕਵੀ ਹੰਸਰਾਜ ਜੀ ਦਾ, ਸਤਿਗੁਰੂ ਕਿਰਪਾ ਕਰਨ। ਇਹ ਉਹ ਦਰ ਹੈ, ਇਹ ਗੁਰੂ ਨਾਨਕ ਦਾ, ਜਿਵੇਂ ਭਾਈ ਸੋਮਾ ਸਾਹ ਵਰਗਿਆਂ ਨੂੰ ਸਾਹਾਂ ਦਾ ਸਾਹ ਬਣਾ ਦਿੰਦਾ। ਇਹ ਉਹ ਗੁਰੂ ਨਾਨਕ ਦਾ ਦਰ ਹੈ, ਜਿਵੇਂ ਕਵੀ ਹੰਸਰਾਜ ਵਰਗਿਆਂ ਨੂੰ ਇੱਕ ਟਕੇ ਦੇ ਕਵੀ ਨੂੰ ਰਾਜਾ ਬਾਦਸ਼ਾਹ ਬਣਾ ਦਿੰਦਾ। ਇਹ ਉਹ ਗੁਰੂ ਨਾਨਕ ਦਾ ਦਰ ਹੈ। ਤੇ ਆਪਣੇ ਦੇ ਵਿੱਚ ਪੰਥ ਪ੍ਰਸਿੱਧ ਮਹਾਨ ਸ਼ਖਸੀਅਤ ਤਤਵੇਤੇ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਪਹੁੰਚ ਚੁੱਕੇ ਨੇ, ਉਹਨਾਂ ਨੂੰ ਜੀਓ ਆਇਆਂ ਕਹੀਏ। ਇੱਕੋ ਧਾਰਨਾ ਪੜ੍ਹ ਕੇ ਅਗਲਾ ਸਮਾਂ ਆਪਾਂ ਭਾਈ ਸਾਹਿਬ ਦੀ ਰਸਨਾ ਦੇ ਉੱਤੋਂ ਅੰਮ੍ਰਿਤਮਈ ਬਚਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਸਿਫਤ ਸੁਣਨੀ ਹੈ। ਸਾਰੇ ਵੱਧ ਚੜ੍ਹ ਕੇ ਦਰਬਾਰ ਸਾਹਿਬ ਦੇ ਵਿੱਚ ਪਹੁੰਚੋ ਭਾਈ, ਇਕਾਗਰ ਚਿੱਤ ਹੋ ਕੇ ਬੈਠੋ। ਆਓ ਇੱਕੋ ਹੀ ਧਾਰਨਾ ਪੜ੍ਹਾਂਗਾ, ਅਗਲਾ ਸਮਾਂ ਭਾਈ ਸਾਹਿਬ ਜੀ ਦਾ।
ਇਹ ਦਰ ਹੈ ਸਤਿਗੁਰ ਨਾਨਕ ਦਾ, ਇਹ ਗੁਰੂ ਨਾਨਕ ਦਾ ਦਰ ਹੈ। ਇੱਥੋਂ ਮਿਲਦੀਆਂ ਦਾਤਾਂ ਭਾਰੀ। ਇਹ ਦਰ ਹੈ ਸਤਿਗੁਰ ਨਾਨਕ ਦਾ, ਇੱਥੋਂ ਮਿਲਦੀਆਂ ਦਾਤਾਂ ਭਾਰੀ।
ਇਹ ਦਰ ਹੈ ਸਤਿਗੁਰ ਨਾਨਕ ਦਾ, ਇੱਥੋਂ
ਮਿਲਦੀਆਂ ਦਾਤਾਂ ਭਾਰੀ।
ਇਹ ਦਰ ਹੈ ਸਤਿਗੁਰ ਨਾਨਕ ਦਾ, ਇੱਥੋਂ ਮਿਲਦੀਆਂ ਦਾਤਾਂ ਭਾਰੀ।
ਦਰ ਹੈ ਸਤਿਗੁਰ ਨਾਨਕ ਦਾ, ਇੱਥੋਂ ਮਿਲਦੀਆਂ ਦਾਤਾਂ ਭਾਰੀ। ਦਰ ਹੈ ਸਤਿਗੁਰ ਨਾਨਕ ਦਾ, ਮਿਲਦੀਆਂ ਦਾਤਾਂ ਭਾਰੀ।
ਇਹ ਅਮੋਲਕ ਦਾਤੇ ਦਾ ਦਰ ਹੈ ਤੇ ਇੱਥੇ ਦਾਤਾਂ ਵੀ ਅਮੋਲਕ ਮਿਲਦੀਆਂ ਨੇ, ਪਰ ਉਹਨਾਂ ਨੂੰ ਮਿਲਦੀਆਂ ਨੇ ਸੱਜਣਾ ਜਿਹੜੇ ਕਵੀ ਹੰਸਰਾਜ ਵਾਂਗੂ ਸਮਰਪਿਤ ਹੋ ਜਾਂਦੇ ਨੇ। ਦੁਨਿਆਵੀ ਪਦਾਰਥਾਂ ਦੇ ਵੱਲ, ਦੁਨਿਆਵੀ ਮਾਇਆ ਦੇ ਵੱਲ ਝਾਕ ਨਹੀਂ ਰੱਖੀ ਕਵੀ ਹੰਸਰਾਜ ਜੀ ਨੇ। ਕੀ ਆਖਿਆ? ਪਾਤਸ਼ਾਹ ਆਪਣੇ ਚਰਨਾਂ 'ਚ ਜਗ੍ਹਾ ਦੇ ਦਿਓ। ਬੇਨਤੀ ਆਪਾਂ ਵੀ ਕਰ ਲਈਏ, ਦਾਤਾ ਜੀ ਚਰਨਾਂ 'ਚ ਥਾਂ ਦੇ ਦਿਓ, ਦਾਤਿਆ ਚਰਨਾਂ 'ਚ ਥਾਂ ਦੇ ਦਿਓ।
ਦਾਤਾ ਜੀ ਚਰਨਾਂ 'ਚ ਥਾਂ ਦੇ ਦਿਓ,
ਦਾਤਿਆ
ਚਰਨਾਂ 'ਚ ਥਾਂ ਦੇ ਦਿਓ।
ਦਾਤਾ ਜੀ ਚਰਨਾਂ 'ਚ ਥਾਂ ਦੇ ਦਿਓ, ਦਾਤਿਆ ਚਰਨਾਂ 'ਚ ਥਾਂ ਦੇ ਦਿਓ।
ਚਰਨਾਂ 'ਚ ਜੀ ਥਾਂ ਦੇ ਦਿਓ, ਚਰਨਾਂ 'ਚ ਜੀ ਥਾਂ ਦੇ ਦਿਓ। ਵਾਹਿਗੁਰੂ।
ਚਰਨਾਂ 'ਚ ਜੀ ਹਾਂ ਥਾਂ ਦੇ ਦਿਓ,
ਚਰਨਾਂ 'ਚ ਜੀ ਥਾਂ ਦੇ ਦਿਓ।
ਜੀ ਚਰਨਾਂ 'ਚ ਜੀ ਹਾਂ ਥਾਂ ਦੇ ਦਿਓ, ਚਰਨਾਂ 'ਚ ਜੀ ਹਾਂ ਥਾਂ ਦੇ ਦਿਓ।
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ
ਸੰਗ ਜੋੜੀਐ।
ਮਨ ਲੋਚੇ ਬੁਰਿਆਈਆਂ, ਗੁਰ ਸਬਦੀ ਹੋ ਮਨ
ਹੋਰੀਐ।
ਬਾਹ ਜਨਾਂ ਦੀ ਪਕੜੀਐ, ਸਿਰ ਦੀਜੈ ਵਾਹੇ
ਨਾ ਛੋੜੀਐ।
ਗੁਰੂ ਤੇਗ ਬਹਾਦਰ ਬੋਲਿਆ, ਦਰ
ਪਈਐ ਧਰਮ ਨਾ ਛੋਡੀਐ।
ਬੋਲਦਿਆਂ ਕੋਲੋਂ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ। ਸਤਿਗੁਰੂ ਜੀ ਤੇ ਰੱਬ ਵਰਗੀਆਂ ਸੰਗਤਾਂ ਬਖਸ਼ਣ ਯੋਗ ਨੇ। ਦਾਸ ਖਿਮਾ ਦਾ ਜਾਚਕ ਹੈ। ਭਾਈ ਸਾਹਿਬ ਜੀ ਨੂੰ ਜੀਓ ਆਇਆਂ। ਬਹੁਤ ਹੀ ਸਤਿਕਾਰਯੋਗ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਵਿਸ਼ੇਸ਼ ਤੌਰ ਤੇ ਜੋ ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲ ਕਰਦਿਆਂ ਹੋਇਆਂ ਸੰਗਤਾਂ ਦੇ ਵਿੱਚ ਪਹੁੰਚੇ ਨੇ, ਆਓ ਉਹਨਾਂ ਦੀ ਰਸਨਾ ਤੋਂ ਕਮਾਏ ਹੋਏ ਵਚਨ ਆਪਾਂ ਸਾਰਿਆਂ ਨੇ ਸਰਵਣ ਕਰਨੇ ਨੇ ਜੀ। ਇੱਥੇ ਫਤਿਹ ਦੀ ਸਾਂਝ ਬੋਲਿਓ ਸਾਰੇ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੀ ਲਾ ਦਿਓ, ਕੋਈ ਲਾ ਦਿਓ।
ਇੱਕੋ ਹੀ ਲਾ ਦੇ, ਵਧੀਆ ਲਾ ਦੇ, ਇਹ ਲਾ ਦੇ, ਠੀਕ ਹੈ।
ਗੁਰੂ। ਵਾਹਿਗੁਰੂ।